ਮੇਰਾ ਨਾਮ ਲਾਭ ਫੌਜਾ ਜੀ, ਪ੍ਰਧਾਨ ਸ਼੍ਰੀ guru Ravidas tiger force Bhogpur ਤੋਂ ਜੀ।
ਤੇ ਸਰ, ਜਿਸ ਤਰ੍ਹਾਂ ਹੁਣ ਆਦਮਪੁਰ ਦਾ ਏਅਰਪੋਰਟ ਦਾ ਮੁੱਦਾ ਕਾਫੀ ਚਿਰਾਂ ਤੋਂ ਜਿਹੜਾ ਵਿੱਚੇ ਲਟਕਿਆ ਹੋਇਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਸਰ, ਉਹਦੇ ਵਿੱਚ ਤਾਂ ਦੋ ਤਿੰਨ ਵਾਰ ਜਿਹੜੇ ਸਾਡੇ ਐਮਪੀ ਸਾਹਿਬ ਰਹੇ ਆ, ਉਹਨਾਂ ਨੇ ਜਿਹੜੀ ਗੱਲ ਕੀਤੀ ਸੀ ਇਹਦੇ ਬਾਰੇ ਕਿ ਅਸੀਂ ਜਿਹੜਾ ਬਿੱਲ ਆ ਪਾਸ ਕਰਵਾ ਦਿੱਤਾ ਨਾਂ ਦੇ ਉੱਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ, ਪਰ ਹਾਲੇ ਤੱਕ ਜਿਹੜਾ ਉਹ ਮਤਲਬ ਚਿਹਰੇ ਦੇ ਵਿੱਚ ਨਹੀਂ ਆਇਆ ਕਿ ਹਾਂ ਵੀ ਪਬਲਿਕ ਵਿੱਚ ਜਿਹੜਾ ਪੇਸ਼ ਨਹੀਂ ਕੀਤਾ ਗਿਆ ਕਿ ਜਿਹੜਾ ਇਹ ਨਾਂ ਏਅਰਪੋਰਟ ਦਾ ਰੱਖਿਆ ਜਾਵੇ।
ਤੇ ਜਿਸ ਤਰ੍ਹਾਂ ਸਾਨੂੰ ਪਹਿਲਾਂ ਚੰਨੀ ਨੂੰ ਜਿਹੜਾ ਆਪਣੇ ਲਾਇਆ ਸੀਗਾ, ਮੁੱਖ ਮੰਤਰੀ ਲਗਾਇਆ ਸੀਗਾ, ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਉਪ ਮੁੱਖ ਮੰਤਰੀ ਲਗਾਏ ਨੇ, ਕੀ ਹਾਲੇ ਤੱਕ ਲਗਾਇਆ ਕਿ ਨਹੀਂ?
ਦੇਖੋ ਸਰ, ਉਹਨਾਂ ਦੇ ਸੀਐਮ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਹਾਂ ਵੀ ਅਸੀਂ ਡਿਪਟੀ ਜਿਹੜਾ ਸੀਐਮ ਲਾਵਾਂਗੇ ਐਸਸੀ ਬਰਾਦਰੀ ਚੋਂ, ਉਸ ਮੁੱਦੇ ਦੇ ਵਿੱਚ ਵੀ ਉਹ ਇਹਨਾਂ ਨੇ ਹਾਲੇ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਹੈ।
ਤੇ ਜਿਸ ਤਰ੍ਹਾਂ ਸਰ ਹੁਣ ਜਸਵੀਰ ਸਿੰਘ ਗੜ੍ਹੀ ਉਹਨਾਂ ਨੂੰ ਚੇਅਰਮੈਨ ਲਗਾਇਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਉਹ ਵੀ ਜਸਵੀਰ ਸਿੰਘ ਗੜ੍ਹੀ ਜੀ ਨੂੰ ਲਾਇਆ ਉਹਨਾਂ ਨੇ ਚੇਅਰਮੈਨ, ਤਾਂ ਅਸੀਂ ਬਹੁਤ ਹੀ ਚਲੋ ਖੁਸ਼ੀ ਆ ਕਿ ਸਾਡੇ ਜਿਹੜੇ ਸਮਾਜ ਦਾ ਜਿਹੜਾ ਲੱਗੇ ਆ ਐਸਸੀ ਕਮਿਸ਼ਨਰ, ਉਹਨਾਂ ਚੇਅਰਮੈਨ ਲਾਇਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਉਹਦੇ। ਤੇ ਜਿਹੜੇ ਸਾਡੇ ਸਮਾਜ ਦੇ ਜਿਹੜੇ ਮੁੱਦੇ ਆ, ਕਈ ਜਿਹੜੇ ਬੰਦ ਪਏ ਆ, ਉਹਨਾਂ ਨੂੰ ਜਿਹੜੀ ਆ ਉਹਨਾਂ ਦੇ ਅੰਦਰ ਸੀਸਾਂ ਜਾਗੀਆਂ ਵਾ ਕਿ ਅਸੀਂ ਜਿਹੜਾ ਉਹਨਾਂ ਕੋਲ ਆਪਣਾ ਜਿਹੜਾ ਦੁੱਖ ਲੈ ਕੇ ਜਾਵਾਂਗੇ, ਜਿਹੜਾ ਸਾਡਾ ਹੱਲ ਹੋ ਸਕੂਗਾ।
ਤੇ ਜਿਸ ਤਰ੍ਹਾਂ ਸਰ ਹੁਣ ਪਿੱਛੇ ਜਿਹੇ ਪ੍ਰੋਗਰਾਮ ਹੋ ਕੇ ਗਿਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ, ਤੇ ਕਾਫੀ ਜਗ੍ਹਾ ਤੇ ਜਿਹੜੇ ਗੁਰਪੁਰਬ ਨਹੀਂ ਮਨਾਉਣ ਦਿੱਤੇ ਗਏ, ਕੀ ਕਾਰਨ ਹੋਇਆ ਸਰ ਉਹਦਾ ਜੀ?
ਦੇਖੋ ਸਰ, ਉਹਨਾਂ ਦੇ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਗੁਰਪੁਰਬ ਉਹਨਾਂ ਕਈ ਥਾਵਾਂ 'ਚ ਨਹੀਂ ਜਿਹੜੇ ਮਨਾਏ ਆ, ਉਹਦੇ ਵਿੱਚ ਜਿਹੜਾ ਲੋਕਾਂ ਦੀ ਜਿਹੜੀ ਆ ਇਹ ਜਿਹੜੀ ਸੋਚ ਆ, ਅਸੀਂ ਉਹਨੂੰ ਕਹਿ ਸਕਦੇ ਹਾਂ ਕਿ ਉਹਨਾਂ ਦੀ ਜਿਹੜੀ ਸੋਚ ਆ ਬਹੁਤ ਗੰਦੀ ਸੋਚ ਆ, ਜਿਹੜੇ ਸਾਡੇ ਮਹਾਰਾਜ ਦੇ ਨਾਲ ਜਿਹੜਾ ਇਹ ਵਿਤਕਰਾ ਕਰਦੇ ਆ।
ਤੇ ਜਿਸ ਤਰ੍ਹਾਂ ਸਾਨੂੰ ਪੰਜਾਬ ਦੇ ਵਿੱਚ ਕਹਿੰਦੇ ਜਾਤ ਪਾਤ ਖਤਮ ਹੋ ਗਈ, ਕੀ ਵਾਕਈ ਜਾਤ ਪਾਤ ਖਤਮ ਹੋ ਗਈ ਜਾਂ
ਦੇਖੋ ਸਰ, ਇਹ ਪੰਜਾਬ ਲੈਵਲ ਦੇ ਵਿੱਚ ਵੀ ਜਿਹੜੀ ਜਾਤ ਪਾਤ ਆ, ਸਾਡੇ ਜਿਹੜੇ ਸਮਾਜ ਨਾਲ ਬਹੁਤ ਵੱਡਾ ਜਿਹੜਾ ਵਿਤਕਰਾ ਕਰਦੇ। ਹਾਲੇ ਤੱਕ ਵੀ ਜਿਹੜੇ ਕਈ ਕੇਸ ਇਦਾਂ ਦੇ ਆ, ਅਸੀਂ ਜਾਂਦੇ ਵੀ ਆ, ਉਹਨਾਂ ਦੇ ਕੇਸਾਂ ਦੇ ਵਿੱਚ ਵੀ ਜਿਹੜੀ ਜਾਤ ਪਾਤ ਦਾ ਬਹੁਤ ਵੱਡਾ ਜਿਹੜਾ ਵਿਤਕਰਾ ਕੀਤਾ ਜਾਂਦਾ ਸਾਡੇ।
ਤੁਸੀਂ ਸਰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਹੈਗੇ ਜਾਂ ਫਿਰ ਵੈਸੇ ਜਾਂ ਆਜ਼ਾਦ ਜਿੱਦਾਂ?
ਨਹੀਂ ਨਹੀਂ ਸਰ, ਮੈਂ ਆਜ਼ਾਦ ਹੀ ਹਾਂ ਜੀ। ਆਪਾਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ ਜੀ। ਆਪਣੇ ਸਮਾਜ ਦੇ ਨਾਲ ਜਿਹੜੇ ਆ ਨਾਲ ਖੜ ਕੇ ਜਿਹੜੇ ਆਪਾਂ ਕੰਮ ਕਰਦੇ ਆ, ਆਪਣੇ ਜਥੇਬੰਦੀਆਂ ਸਾਡੀਆਂ ਜਿਹੜੇ ਬਣੀਆਂ ਆਪਣੇ ਸਮਾਜ ਦੀਆਂ, ਕਿਤੇ ਵੀ ਕੋਈ ਸਾਡੇ ਸਮਾਜ ਨਾਲ ਵਿਤਕਰਾ ਹੁੰਦਾ ਵਾ, ਕਿਤੇ ਕੋਈ ਸਾਡੇ ਨਾਲ ਧੱਕਾ ਹੁੰਦਾ ਵਾ, ਜਿਹੜੀਆਂ ਸਾਡੀਆਂ ਜਥੇਬੰਦੀਆਂ ਬਣੀਆਂ, ਅਸੀਂ ਉਹ ਉੱਥੇ ਮੋਢੇ ਨਾਲ ਮੋਢਾ ਜੋੜ ਕੇ, ਛਾਤੀ ਨਾਲ ਛਾਤੀ ਜੋੜ ਕੇ ਉੱਥੇ ਅਸੀਂ ਪਹੁੰਚਦੇ ਹਾਂ ਤੇ ਸਾਡਾ ਕਿਸੇ ਪਾਰਟੀ ਨਾਲ ਇਦਾਂ ਕੋਈ ਲੈਣਾ ਦੇਣਾ ਨਹੀਂ ਹੁੰਦਾ ਜੀ।
ਤੇ ਜਿਸ ਤਰ੍ਹਾਂ ਸਰ ਹੁਣ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ ਹੈ ਤੇ ਸਰਕਾਰ ਵੀ ਬਹੁਤ ਗੰਭੀਰਤਾ ਨਾਲ ਲੈ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਸ ਨਸ਼ੇ
ਦੇਖੋ ਸੀਐਮ ਸਾਹਿਬ, ਅਸੀਂ ਤਾਂ ਸਰ ਦੇਖ ਰਹੇ ਹਾਂ ਸੀਐਮ ਸਾਹਿਬ ਨੇ ਜਿਹੜੇ ਆ 15-20 ਦਿਨਾਂ ਦੇ ਵਿੱਚ ਜਿਹੜਾ ਇਹ ਅਸੀਂ live ਦੇਖ ਰਹੇ ਹਾਂ ਕਿ ਜਿਨ੍ਹਾਂ ਨਸ਼ੇ ਤਸਕਰਾਂ ਨੇ ਜਿਹੜੇ ਕਮਾਈ ਇਦਾਂ ਦੀ ਕੀਤੀ ਉਹਨਾਂ ਜਿਹੜੇ ਘਰ ਵਾ ਢਾਏ ਜਾ ਰਹੇ ਆ ਜੀ। ਇਸ ਚੀਜ਼ ਤੋਂ ਬਹੁਤ ਜ਼ਿਆਦਾ ਸੀਐਮ ਸਾਹਿਬ ਦੇ ਖੁਸ਼ ਆ ਕਿ ਹਾਂ ਵੀ ਜਿਹੜੇ ਜਿਹੜੇ ਗਲਤ ਜਿਹੜੇ ਨਸ਼ਾ ਤਸਕਰ ਸੀ ਵੱਡੇ ਹਾਈ ਲੈਵਲ ਦੇ, ਉਹਨਾਂ ਨੂੰ ਜਿਹੜੇ ਉਹਨਾਂ ਦੇ ਘਰ ਢਾਏ ਗਏ ਆ। ਇਸ ਚੀਜ਼ ਤੋਂ ਆਪਾਂ ਬਹੁਤ ਖੁਸ਼ ਹਾਂ।
ਤੇ ਸਰ, ਜਿਹੜੇ ਗਰੀਬਾਂ ਦੇ ਘਰ ਢਾਏ ਗਏ ਜਾਂ ਅਮੀਰਾਂ ਦੇ ਵੀ ਢਾਏ ਗਏ ਆ ਇਸ ਵਕਤ?
ਦੇਖੋ ਸਰ, ਜਿਨ੍ਹਾਂ ਉਹਨਾਂ ਨੇ ਤਾਂ ਜਿਹੜੇ ਜਿਹੜੇ ਬੰਦੇ ਗਲਤ ਕੰਮ ਕਰ ਰਹੇ ਆ, ਉਹਨਾਂ ਨੇ ਜਿਹੜਾ ਵੈਰੀਫਿਕੇਸ਼ਨ ਕਰਕੇ, ਉਹ ਚਾਹੇ ਗਰੀਬ ਦਾ ਚਾਹੇ ਅਮੀਰ ਦਾ ਵਾ, ਉਹਨਾਂ ਵੈਰੀਫਿਕੇਸ਼ਨ ਕਰਕੇ ਜੋ ਸਰਕਾਰ ਇਹ ਕੰਮ ਕਰ ਰਹੀ ਆ ਤੇ ਉਹਨਾਂ ਦੇ ਘਰ ਜਿਹੜੇ ਢਾਹ ਰਹੀ ਆ ਕਿ ਉਹਨਾਂ ਨੇ ਜਿਹੜਾ ਪੂਰਾ ਵੈਰੀਫਿਕੇਸ਼ਨ ਕਰਕੇ ਕਿ ਇਹ ਬੰਦਾ ਵਾਕਿਆ ਨਸ਼ੇ ਵੇਚ ਰਿਹਾ, ਡਰੱਗ ਵੇਚ ਰਿਹਾ ਜੀ।
ਤੇ ਜਿਸ ਤਰ੍ਹਾਂ ਸਾਨੂੰ ਬਾਬਾ ਸਾਹਿਬ ਜੀ ਦਾ 14 ਅਪ੍ਰੈਲ ਨੂੰ ਜਨਮ ਦਿਨ ਦੀ ਆ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਸਰ, ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਪ੍ਰੋਗਰਾਮ ਆ ਰਿਹਾ, ਅਸੀਂ ਤਾਂ ਇਹੀ ਕਹਿ ਰਹੇ ਆ ਸਾਰੀ ਪਬਲਿਕ ਨੂੰ ਹੱਥ ਜੋੜ ਕੇ ਕਿ ਹਰ ਇੱਕ ਇੱਕ ਪਿੰਡ ਦੇ ਵਿੱਚ ਜਿਹੜੇ ਬਾਬਾ ਸਾਹਿਬ ਦਾ ਜਿਹੜਾ ਪ੍ਰੋਗਰਾਮ ਮਨਾਉਣਾ ਚਾਹੀਦਾ ਵਾ, ਕਿ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਬਾਬਾ ਸਾਹਿਬ ਜੀ ਨੇ ਸਾਡੇ ਬਾਰੇ, ਸਾਡੀ ਕੌਮ ਲਈ, ਸਾਡੇ ਲਈ ਕੀ ਕੀਤਾ ਵਾ। ਤੇ ਹਰ ਇੱਕ ਪਿੰਡ ਦੇ ਵਿੱਚ ਬਾਬਾ ਸਾਹਿਬ ਜੀ ਦਾ ਇਹ ਪ੍ਰੋਗਰਾਮ ਮਨਾਉਣਾ ਚਾਹੀਦਾ। ਮੇਰੀ ਤਾਂ ਇਹੀ ਹੱਥ ਜੋੜ ਕੇ ਅਪੀਲ ਆ ਸਾਰੀ ਸੰਗਤ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਇੰਡੀਆ ਵਾਸੀਆਂ ਨੂੰ ਬੇਨਤੀ ਹੈ ਕਿ ਬਾਬਾ ਸਾਹਿਬ ਦਾ 14 ਅਪ੍ਰੈਲ ਨੂੰ ਆ ਰਿਹਾ ਪ੍ਰੋਗਰਾਮ, ਸਾਰੀ ਸੰਗਤ ਨੂੰ ਸ਼ਰਧਾ ਨਾਲ ਇਹ ਮਨਾਉਣਾ ਚਾਹੀਦਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।